ਭੁੱਖ ਤੋਂ ਪਸ਼ੂ ਨੂੰ ਕੀ ਦੇ ਕੇ ਸਾਡੇ ਪਸ਼ੂ ਕੱਖ ਨਹੀਂ ਖਾਂਦੇ ਜਾਂ ਦਾਣਾ ਘੱਟ ਖਾਂਦੇ ਆ, ਤਾਂ ਇਹ ਦੋਨੇ ਚੀਜ਼ਾਂ ਲਾਜ਼ਮੀ ਸਾਡੇ ਮੰਨ ਲਾ ਦੁੱਧ ਚੰਗੇ ਦੁੱਧ ਵਾਲੇ ਆ ਨਾ, ਉਹਨਾਂ ਨੂੰ, ਕਿਉਂਕਿ ਉਹ ਕਈ ਫੀਡ ਫੂਡ ਘੱਟ ਖਾਣ ਲੱਗ ਜਾਂਦੇ। ਇੱਕ ਗਰਮੀ ਆ ਗਈ ਹੁਣ, ਉਹਦਾ ਕਰਕੇ ਫੀਡ ਘੱਟ ਖਾਂਦੇ ਆ ਪਸ਼ੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਆਪਾਂ ਲੱਗਿਆ ਇੱਕ ਨਵਾਂ ਬਲੌਗ ਬਣਾਉਣਾ। ਸਾਡੀ ਆਹ ਲਾਲ ਗਾਂ ਸੀਗੀ ਇੱਧਰ, ਜਰਸੀ ਜਿਹੜੀ, ਤੇ ਇਹਨੂੰ ਹੁਣ ਤਾਂ ਦੋ ਤਿੰਨ ਦਿਨ ਹੋ ਗਏ ਡਾਕਟਰ ਮੰਨੀ ਖੜੀ ਸੀਗੀ। ਤਾਂ ਡਾਕਟਰ ਦਾ ਕਰਕੇ ਮੰਨ ਲਾ ਵੀ ਹੁਣ ਕੱਖ ਪੱਠਾ ਸਾਰਾ ਕੁਛ ਛੱਡੀ ਖੜੀ ਸੀ ਇਹ, ਤਾਂ ਉਹਦਾ ਕਰਕੇ ਇਹਨੂੰ ਅੱਜ ਇੱਕ ਤਾਂ ਆਹ ਸੀਗਾ ਪਾਊਡਰ ਫਾਰਮ ਚ ਇਹ ਇਹ ਭੁੱਖ ਲੱਗਣ ਤੋਂ ਤੇ ਮੰਨ ਲਾ ਹਾਜ਼ਮਾ ਸੈੱਟ ਕਰਨ ਵਾਸਤੇ ਇਹ ਲਿਆਂਦਾ ਅੱਜ ਇਹਦੇ ਵਾਸਤੇ, ਤੇ ਇੱਕ ਲਿਆਂਦਾ ਹੁਣ ਇਹਦੇ ਵਾਸਤੇ ਲੀਵਰ ਟੌਨਿਕ। ਬਹੁਤ ਹੀ ਮੰਨ ਲਾ ਵੀ ਤਕੜਾ ਰਿਜ਼ਲਟ ਹੈ ਨਾ ਦੋਨਾਂ ਚੀਜ਼ਾਂ ਦਾ। ਅੱਗੇ ਪਸ਼ੂ ਨਾ ਜਦੋਂ ਮੰਨ ਲਾ ਕੱਖ ਪੱਠਾ ਘਟਾਉਂਦਾ ਤਾਂ ਬਹੁਤ ਹੀ ਤਕੜਾ ਰਿਜ਼ਲਟ ਹੈ ਇਹ ਚੀਜ਼ ਦਾ। ਸਾਰੇ ਮੰਨ ਲਾ ਭਰਾ ਨਾ ਜਿਹੜੇ ਵੀ ਪਸ਼ੂਆਂ ਦਾ ਕੰਮ ਕਰਦੇ ਨਾ, ਜੇ ਕਿਸੇ ਦੇ ਪਸ਼ੂ ਨੂੰ ਡਾਕਟ ਹੁੰਦੀ ਆ ਜਾਂ ਭੁੱਖ ਘੱਟ ਲੱਗਦੀ ਆ, ਕੱਖ ਪੱਠਾ ਘੱਟ ਖਾਂਦਾ, ਤਾਂ ਇਹ ਦੋਨੇ ਚੀਜ਼ਾਂ ਮੰਨ ਲਾ ਬਹੁਤ ਹੀ ਵਧੀਆ ਚੀਜ਼ ਆ, ਦੋਨੇ ਚੀਜ਼ਾਂ ਵਰਤਿਆ ਕਰੋ ਹਨਾ। ਹੁਣ ਅਸੀਂ ਆਹ ਕਾਲੀ ਗਾਂ ਨੂੰ ਦੋ ਦਿਨ ਹੋ ਗਏ ਸ਼ੁਰੂ ਕਰੇ ਨੂੰ, ਤੇ ਪਹਿਲਾਂ ਇਹ ਮੰਨ ਲਾ ਕੱਖ ਪੱਠਾ ਫੀਡ ਫੂਡ ਜਮਾਂ ਹਟ ਗਈ ਸੀ ਖਾਣਾ, ਤੇ ਇਹਦੇ ਨਾਲ ਹੁਣ ਬਹੁਤ ਵਧੀਆ ਫਰਕ ਪੈ ਰਿਹਾ ਹੈਗਾ। ਤੇ ਅੱਜ ਹੁਣ ਇਹਨੂੰ ਅਸੀਂ ਕੱਲ੍ਹ ਇਹ ਅੱਗੇ ਆਉਂਦੀ ਛੋਟੀ ਪੈਕਿੰਗ ਇਹਦੀ, ਇਹ ਹੁਣ ਅੱਜ ਅਸੀਂ ਵੱਡੇ ਪੈਕਿੰਗ ਲਿਆਂਦੀ ਨੇ ਦੋਨਾਂ ਦੀ, ਤੇ ਮੰਨ ਲਾ ਰੂਟੀਨ 'ਚ ਦਿੰਦੇ ਇਹਨੂੰ ਅਸੀਂ। ਜਿਹੜੇ ਪਸ਼ੂ ਸਾਡੇ ਮੰਨ ਲਾ ਦੁੱਧ ਚੰਗੇ ਦੁੱਧ ਵਾਲੇ ਆ ਨਾ, ਉਹਨਾਂ ਨੂੰ, ਕਿਉਂਕਿ ਉਹ ਕਈ ਫੀਡ ਫੂਡ ਘੱਟ ਖਾਣ ਲੱਗ ਜਾਂਦੇ। ਇੱਕ ਗਰਮੀ ਆ ਗਈ ਹੁਣ, ਉਹਦਾ ਕਰਕੇ ਫੀਡ ਘੱਟ ਖਾਂਦੇ ਆ ਪਸ਼ੂ, ਡਾਕਟਰ ਜੀ ਮੰਨ ਜਾਂਦੇ ਹੈਗੇ, ਤਾਂ ਉਹਦਾ ਕਰਕੇ ਇਹਦਾ ਬਈ ਇਹ ਦੋਨੇ ਚੀਜ਼ਾਂ ਹੀ ਹੁਣ ਮੰਨ ਲਾ ਜਿਵੇਂ ਆਹ ਪੰਜੇ ਗਾਂਆਂ ਇਹਨਾਂ ਨੂੰ ਦੇਵਾਂਗੇ ਦਿੰਦੇ ਆ ਹੁਣ, ਜਿਵੇਂ ਆਹ ਮੱਝ ਸੂਈ ਇਹਨੂੰ ਦਿੰਦੇ ਆ। ਇਹਦੀ ਡੋਜ਼ ਹੈਗੀ ਜੀ ਪੰਜਾਹ ਗ੍ਰਾਮ, ਪੰਜਾਹ ਗ੍ਰਾਮ ਦੇਣਾ ਦਿਨ ਦਾ ਇਹ ਪੰਜਾਹ ਗ੍ਰਾਮ, ਚਾਹੇ ਦਾਣੇ 'ਚ ਪਾ ਕੇ ਦੇ ਦਿਓ, ਕਾਹੇ 'ਚ ਪਾ ਕੇ ਦੇ ਦਿਓ। ਜਿਵੇਂ ਹੁਣ ਅਸੀਂ ਇਹਨੂੰ ਇਹ ਦਾਣੇ 'ਚ ਪਾ ਕੇ ਦੇਵਾਂਗੇ ਲਾਲ ਗਾਂ ਨੂੰ, ਇਹਨੂੰ ਦੋ ਤਿੰਨ ਦਿਨ ਹੋ ਗਏ ਮੰਨ ਲਾ ਡਾਕਟਰ ਜੀ ਮੰਨੀ ਜਾਂਦੀ ਨੂੰ, ਤੇ ਸੌ ਐਮ ਐਲ ਆ ਦੇਣੀ ਆ ਲੀਵਰ ਟੌਨਿਕ। ਇਹਦੇ ਨਾਲ ਅੰਦਰੋਂ ਸਾਰਾ ਸੈੱਟ ਹੋ ਜੂ ਲੀਵਰ ਦਾ ਪਸ਼ੂ ਪਸ਼ੂ ਦਾ। ਜੇ ਮਾੜਾ ਮੋਟਾ ਲਿਆ ਆਪਾਂ ਹੁਣ ਦਿੰਨੇ ਆ, ਨਹੀਂ ਟੱਕਣਾ ਇਹਨੂੰ, ਚਾਹੇ ਕੱਖ ਪੱਠੇ 'ਚ ਪਾ ਕੇ ਦੇ ਦਿਓ ਤੇ ਚਾਹੇ ਦੇ ਦਿਓ ਮੰਨ ਲਾ ਉਹਦਾ ਕਰਕੇ ਸਿੱਧੀ ਡਾਇਰੈਕਟ। ਕੋਈ ਕਈ ਪਸ਼ੂ ਮੂੰਹ ਫੜਾ ਲੈਂਦੇ ਤਾਂ ਉਹਨੂੰ ਡਾਇਰੈਕਟ ਦੇ ਦਿਓ। ਹੁਣ ਇਹਨੂੰ ਵੀ ਦੇਵਾਂਗੇ ਅਸੀਂ। ਜਿਵੇਂ ਹੁਣ ਸਾਡੀ ਉਹ ਇੱਕ ਕਾਲੀ ਨਾਗਣੀ ਸੂਣ ਵਾਲੀ ਆ, ਤੇ ਉਹ ਉਹਨੂੰ ਹੁਣ ਮੰਨ ਲਾ ਫੀਡ ਫੂਡ ਪਾਉਣੇ ਹੈਗੇ, ਉਹਦਾ ਕਰਕੇ ਉਹ ਥੋੜ੍ਹਾ ਜਿਹਾ ਮੰਨ ਲਾ ਫੀਡ ਫੂਡ ਵੱਧ ਪਾਉਣ ਦਾ ਕਰਕੇ ਘੱਟ ਖਾਂਦੀ ਆ ਉਹ, ਉਹਨੂੰ ਵੀ ਅਸੀਂ ਮੰਨ ਲਾ ਰੂਟੀਨ 'ਚ ਦਿੰਦੇ ਆ ਹੁਣ। ਇਹਦੇ ਨਾਲ ਪਸ਼ੂ ਮੰਨ ਲਾ ਕੱਖ ਪੱਠਾ ਨਹੀਂ ਛੱਡਦਾ। ਫੜ ਚੱਲਣਾ ਹੀ ਚੱਕ। ਇਹਨੂੰ ਦੋ ਦਿਨ ਹੀ ਹੋਇਆ ਦਿੰਦੇ ਨੂੰ ਆਪਾਂ ਨੂੰ, ਤੇ ਦੋ ਦਿਨਾਂ 'ਚ ਮੰਨ ਲਾ ਪੂਰਾ ਰਿਜ਼ਲਟ ਮਿਲ ਗਿਆ ਆਪਾਂ ਨੂੰ। ਸਾਰੇ ਕੱਖ ਪੱਠਾ ਜਿੰਨਾ ਉਹ ਕਰਦੀ ਸੀ ਅੱਗੇ ਖਾਂਦੀ ਉਹਨਾਂ ਖਾਣ ਲੱਗ ਗਈ। ਉਰੇ ਲੈ ਕੇ ਆਓ ਦੇ ਦੇ ਕਰ ਲਾ, ਦੇ ਕਰ ਲਾ।
ਚੱਲ
ਚੱਲ ਉੱਥੇ।
ਵਿੱਚ ਪਸ਼ੂ ਤਾਂ ਐਂ ਵੀ ਲੈ ਲੈਂਦੇ ਆ ਸਿਰਿੰਜ ਨਾਲ ਹਨਾ, ਦੇ ਦਿਓ ਜਾਂ ਮਾੜਾ ਨਾਲ ਨਾ ਦੇ ਦਿਓ। ਜਿਹੜਾ ਪਸ਼ੂ ਉਵੇਂ ਨਹੀਂ ਲੈਂਦਾ, ਉਹਨੂੰ ਤੁਸੀਂ ਫੀਡ ਤੇ ਲਾ ਕੇ ਦੇ ਦਿਓ, ਤਾਂ ਵੀ ਕੋਈ ਦਿੱਕਤ ਨਹੀਂ ਆਊ। ਮੰਨ ਲਾ ਅੰਦਰ ਜਾਣਾ ਚਾਹੀਦਾ ਪਸ਼ੂ ਦੇ। ਇਹ ਹੁਣ ਸਾਡੀ ਸਿਰੰਜ ਵੀ ਛੋਟੀ ਆ। ਤੇ ਸੌ ਐਮ ਐਲ ਦੇਣਾ ਜੀ, ਤੇ ਪਾਊਡਰ ਦੇਣਾ ਗਾ ਆਪਾਂ ਪੰਜਾਹ ਗ੍ਰਾਮ ਮਿਕਸ ਦਾ। ਉਹ ਅਸੀਂ ਫੀਡ ਤੇ ਲਾ ਦਿੰਦੇ ਹੁੰਦੇ ਆ ਜਦੋਂ ਆਪਣੇ ਉਹ ਕਰਦੇ ਆ। ਆਹ ਦੇਖੋ ਹੁਣ ਇਹਨੂੰ ਪਾਇਆਗਾ, ਇਹ ਮੰਨ ਲਾ ਮੂੰਹ ਨਹੀਂ ਫੜਾਉਂਦੀ, ਇਹਨੂੰ ਫੀਡ ਤੇ ਲਾ ਕੇ ਦੇ ਦੇਣਾ ਦੋਨੇ ਚੀਜ਼ਾਂ, ਬਸ ਫੀਡ ਤੇ ਖਾ ਜਾਣਗੀਆਂ ਆਪੀ। ਜਿਹੜਾ ਪਸ਼ੂ ਫੀਡ ਮੰਨ ਲਾ ਮੂੰਹ ਨਹੀਂ ਫੜਾਉਂਦਾ, ਉਹਨੂੰ ਚੱਲ ਐਂ ਮੰਨ ਲਾ ਫੀਡ ਤੇ ਲਾ ਕੇ ਦੇ ਦਿਓ, ਅੰਦਰ ਜਾਣਾ ਚਾਹੀਦਾ ਪਸ਼ੂ ਦੇ। ਬਹੁਤ ਹੀ ਨਜਾਇਜ਼ ਤਕੜਾ ਰਿਜ਼ਲਟ ਆ। ਤਾਂ ਜਿਹੜੇ ਭਰਾ ਸਾਨੂੰ ਹੁਣ ਮੰਨ ਲਾ ਦੇਖਦੇ ਆ ਨਾ, ਤੇ ਅਸੀਂ ਇਹ ਮੰਨ ਲਾ ਬੱਚੇ ਸਾਡੇ ਭਰਾ ਬਹੁਤ ਫੋਨ ਲਾ ਕੇ ਪੁੱਛਦੇ ਆ ਵੀ ਅਸੀਂ ਭੁੱਖ ਤੋਂ ਪਸ਼ੂ ਨੂੰ ਕੀ ਦੇਈਏ, ਸਾਡੇ ਪਸ਼ੂ ਕੱਖ ਨਹੀਂ ਖਾਂਦੇ ਜਾਂ ਦਾਣਾ ਘੱਟ ਖਾਂਦੇ ਆ। ਤਾਂ ਇਹ ਦੋਨੇ ਚੀਜ਼ਾਂ ਲਾਜ਼ਮੀ ਵਰਤਿਆ ਕਰੋ, ਅਸੀਂ ਆਪਦੇ ਫਾਰਮ ਤੇ ਇਹੀ ਵਰਤਦੇ ਹਾਂ। ਤੇ ਠੀਕ ਆ ਜੀ, ਕਿੰਨੇ ਮਿੰਟ ਦੀ ਹੋ ਗਈ? ਆਹ ਦੇਖੋ ਨਾ, ਪੰਜ ਗਾਂਆਂ ਸਾਡੇ ਨਾਲ, ਪੰਜਾਂ ਨੂੰ ਦਿੱਤੇ ਇਹਨਾਂ ਨੂੰ। ਆਹ ਮੱਝ ਸੂਈ ਇਹਨੂੰ ਦਿੰਨੇ ਆ, ਉਧਰ ਕਾਲੀ ਨਾਗਣੀ ਸੂਣ ਵਾਲੀ ਉਹਨੂੰ ਵੀ ਦਿੰਨੇ ਹੁੰਦੇ ਆ। ਤਾਂ ਠੀਕ ਆ ਜੀ, ਧੰਨਵਾਦ, ਵਰਤਿਓ ਜ਼ਰੂਰ ਹੈ ਨਾ, ਬਹੁਤ ਹੀ ਤਕੜਾ ਰਿਜ਼ਲਟ ਹੈ ਇਹਦਾ। ਸਾਰੇ ਆ ਮੰਨ ਲਾ ਜਿਹੜੇ ਭਰਾ ਸਾਨੂੰ ਦੇਖਦੇ ਆ ਨਾ, ਅਸੀਂ ਆਪਦੇ ਫਾਰਮ ਤੇ ਇਹੀ ਚੀਜ਼ਾਂ ਵਰਤਦੇ ਆ, ਇਹ ਲਾਜ਼ਮੀ ਵਰਤਿਆ ਕਰੋ। ਇੱਕ ਤਾਂ ਆਹ ਦੇਖੋ ਦੁਬਾਰੇ ਦਿਖਾ ਦਿੰਦੇ ਤੁਹਾਨੂੰ, ਇਹ ਤਾਂ ਪਾਊਡਰ ਫਾਰਮ ਚ ਆ ਗਿਆ ਜੀ, ਭੁੱਖ ਤੋਂ ਤੇ ਹਾਜ਼ਮ ਹੋਜਮ। ਮੰਨ ਲਾ ਜਿਹੜਾ ਪਸ਼ੂ ਕਈ ਗਾਲਾ ਗੂਲਾ ਘੱਟ ਕਰਦਾ, ਕੱਖ ਘੱਟ ਖਾਂਦਾ, ਉਹ ਤੋਂ ਇਹ ਚੀਜ਼ ਹੈਗੀ। ਕਈ ਡਾਕਟਰ ਜਾਂ ਮੰਨ ਜਾਂਦੇ ਆ, ਇਸ ਉੱਤੇ ਆ ਕੇ ਪਸ਼ੂ ਥੋੜ੍ਹਾ ਜਿਹਾ ਕਰਦੇ ਆ ਡਾਕਟਰ ਦਾ, ਉਹ ਚੀਜ਼ ਤੋਂ ਬਹੁਤ ਤਕੜੀ ਚੀਜ਼ ਆ ਇਹ। ਤੇ ਆਹ ਹੈਗਾ ਲੀਵਰ ਟੌਨਿਕ ਆਪਣਾ, ਆਹ ਲੀਵਰ ਟੌਨਿਕ ਵਰਤਦੇ ਅਸੀਂ ਦੋਨੇ ਚੀਜ਼ਾਂ। ਆਹ ਇਹਦੀ ਡੋਜ਼ ਹੈਗੀ ਆ ਲੀਵਰ ਟੌਨਿਕ ਦੀ ਸੌ ਐਮ ਐਲ ਤੇ ਇਹ ਦੇਣਾ ਪੰਜਾਹ ਗ੍ਰਾਮ ਆਪਾਂ ਡੇਲੀ ਦਾ। ਤਾਂ ਜ਼ਰੂਰ ਵਰਤਿਓ ਜੀ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।